ਇਹ ਮੱਖੀਆਂ ਬੜੀਆਂ ਯਾਰ। ਲਾਈਂ ਮਾੜਾ ਹੱਥ ਮਾਰੀਂ, ਕਿੰਨੀਆਂ ਕੁ ਨੇ ਉੱਡਦੀਆਂ। ਚੱਲ ਪਈ।
ਚੱਲ ਪਈ ਏ। ਮੱਖੀਆਂ ਦਾ ਅੱਜ ਇੱਕ ਹੱਲ
ਆਹ ਦਿਸੀ ਨੀ ਤੇਰੀ ਕੀ ਪੁੜੀ ਜੀ।
ਤੇ ਆਹ ਆਪਾਂ ਲਿਆਂਦੀ ਪੁੜੀ।
ਇਹ ਨਹੀਂ ਦੇਖਦੇ, ਬਾਹਰ ਵਿਖਾ ਦਾਂਗੇ, ਮੱਖੀਆਂ ਵਿਖਾ।
ਮੱਖੀਆਂ ਵਿਖਾ ਦੇ।
ਓਹੋ।
ਆਈਆਂ ਵਿੱਚ।
ਬੜੀ ਮੱਖੀ ਹੈ।
ਆਹ ਮੱਖੀਆਂ ਜਿਹੜੀਆਂ ਬਹੁਤ ਤੰਗ ਕਰਦੀਆਂ ਨੇ ਤੇ ਮਹਾਰਾਣੀ ਆਪਣੀ। ਤੇ ਮੱਖੀਆਂ ਦਾ ਲੱਗਿਆ ਆਪਾਂ ਹੱਲ ਕਰਨ। ਤੇ ਆਹ ਪੁੜੀਆਂ ਲਿਆਂਦੀਆਂ ਨੇ, 2 ਲੀਟਰ ਪਾਣੀ ਚ ਉਹਨਾਂ
ਵਿਖਾਈਂ, ਆਹ ਹੁੰਦੀ ਇਹਦੀ ਮਾੜੀ ਨਹੀਂ ਤੇ।
ਬਾਹਰ ਵਿਖਾ ਦੇਣਾ, ਸਿੱਧੂ ਖੋਲ੍ਹਣ ਲੱਗੇ। ਆਹ ਪੁੜੀ ਏ, ਇਹ ਘੋਲਣੀ ਆਪਾਂ ਤੇ ਆਹ ਉੱਪਰ ਲਿਖਿਆ ਕਿ ਟਿੱਕਲ। ਮੱਖੀਆਂ ਤੋਂ ਬਹੁਤ ਪਰੇਸ਼ਾਨੀ ਸੀ।
ਉਹ ਕੀ ਆਂਹਦਾ ਸੀ, ਇਹਦਾ ਕੋਈ ਡਰ ਡੁਰ ਨਹੀਂ ਕੀ? ਵਿਖਾਈਂ ਦੂਜਾ ਪਾਸਾ।
ਉਹ ਆਹੀ ਕੋਈ ਚੱਕਰ ਨਹੀਂ। ਤੇ ਆਪਾਂ ਸਾਰੇ ਪਸ਼ੂਆਂ ਦੇ ਕਰਨੀ ਹੈ।
ਇੱਕ ਪੁੜੀ 2 ਲੀਟਰ, ਇੰਨਾ ਕੁ ਇੱਕ ਸਾਈਡ ਘੱਟ ਲਾ ਮਾੜੀ ਜੀ।
ਆਪਾਂ ਪਾਵਾਂਗੇ 10-12 ਲੀਟਰ ਪਾਣੀ ਹੈਗਾ। ਆਹ ਘੋਲਦੇ ਤੇ ਮੁੜ ਕੇ ਦੂਜਾ ਸਪਰੇਅ ਕਰ ਦਿੰਦੇ ਆ। ਬਾਅਦ ਚ ਬੋਲਦਾ ਬਣਾ ਕੇ। ਆਹ ਬਣ ਗਿਆ ਘੋਲ। ਤੇ ਪੰਜ ਪੁੜੀਆਂ ਪਾਈਆਂ ਨੇ ਤੇ 10। ਇਹ ਬਣ ਗਿਆ ਘੋਲ। ਤੇ ਘੋਲ ਬਣਾਉਣ ਤੋਂ ਬਾਅਦ ਜਿਹੜਾ ਆਪਾਂ ਇਹਨੂੰ ਡਰੰਮੀ ਦੇ ਵਿੱਚ ਸਪਰੇਅ ਵਾਲੀ ਚ ਪਾ ਲਿਆ ਤੇ ਇਹਦੇ ਨਾਲ ਆਪਾਂ ਸਪਰੇਅ ਕਰ ਦੇਣੀ ਪਸ਼ੂਆਂ ਤੇ। ਤੇ ਧਿਆਨ ਆਪਾਂ ਇਹ ਰੱਖਣਾ ਵੀ ਜਿਵੇਂ ਕਈ ਵਾਰ ਨਾ ਅੱਖਾਂ ਤੋਂ ਬਚਾ ਕੇ ਰੱਖਣਾ, ਅੱਖਾਂ ਦੇ ਵਿੱਚ ਨਾ ਪਵੇ, ਤੇ ਥੋੜ੍ਹਾ ਮੂੰਹ ਦਾ ਵੀ ਧਿਆਨ ਰੱਖੋ, ਮੂੰਹ ਤੇ ਨਾ ਪਵੇ। ਅੱਖਾਂ ਦੇ ਵਿੱਚ ਇਹ ਆ ਵੀ ਦਵਾਈ ਤਾਂ ਚਲੋ ਕੁਛ ਵੀ ਆ, ਦਵਾਈ ਤਾਂ ਦਵਾਈ ਆ, ਅੱਖਾਂ ਦਾ ਬਚਾਅ ਜਿੰਨਾ ਰਵੇਗਾ ਉਨਾ ਹੀ ਫਾਇਦਾ। ਤੇ ਆਹ ਆਪਾਂ ਹੁਣ ਸਪਰੇਅ ਕਰਤੀ ਆ ਸ਼ੁਰੂ ਇਹ ਮਹਾਰਾਣੀ ਤੇ। ਤੇ ਬਹੁਤ ਜ਼ਿਆਦਾ ਮੱਖੀ ਆਪਾਂ ਪਹਿਲਾਂ ਤੁਸੀਂ ਜਿਵੇਂ ਦੇਖਿਆ ਇਹ ਤੋਂ ਉਡਾ ਕੇ ਵਿਖਾਈ ਆ, ਤੇ ਬਹੁਤ ਜ਼ਿਆਦਾ ਮੱਖੀ ਜਿਹੜੀ ਇਹਨੂੰ ਪਰੇਸ਼ਾਨ ਕਰਦੀ, ਸਾਰੇ ਪਸ਼ੂਆਂ ਨੂੰ ਕਰਦੀ ਸੀ। ਤੇ ਸਪਰੇਅ ਆਪਾਂ ਜਿਹੜੀ ਕਰੀ ਜਾਂਦੇ ਹਾਂ ਤੇ ਰਿਜ਼ਲਟ ਬਹੁਤ ਵਧੀਆ ਇਹਦਾ। ਤੇ ਹੱਲ ਤਾਂ ਅੱਗੇ ਆਪਾਂ ਕਾਫੀ ਵਾਰੀ ਇਹ ਚੀਜ਼ਾਂ ਹਰ ਵਾਰ ਵਰਤਦੇ ਹਾਂ, ਹੋਈਆਂ ਕਿ ਇੱਕ ਸਪਰੇਅ ਹੋਰ ਆਉਂਦੀ ਮੱਖੀਆਂ ਮਾਰਦੀ ਵੀ, ਉਹ ਵੀ, ਤੇ ਜਾਂ ਸਾਬਣ ਆਉਂਦਾ, ਉਹਦਾ ਵੀ ਆਪਾਂ ਘੋਲ ਬਣਾ ਕੇ ਜਾਂ ਸਾਬਣ ਮਲ ਸਕਦੇ ਹਾਂ। ਤੇ ਵਧੀਆ ਰਿਜ਼ਲਟ ਇਹਦਾ ਵੀ, ਵਰਤੋ ਤੁਸੀਂ, ਕਰੋ ਮੱਖੀਆਂ ਦਾ।